ਸਪਾ ਸੈਂਟਰਾਂ ਦੇ ਵਿੱਚ ਆ ਦੇਖੋ ਕਿਸ ਤਰੀਕੇ ਦੇ ਨਾਲ ਘਟੀਆ ਹਰਕਤਾਂ ਕਰਵਾਈਆਂ ਜਾਂਦੀਆਂ ਨੇ ਤੇ ਆਖਰ ਜਿਹੜੀਆਂ ਗਰੀਬ ਤੇ ਮਜਬੂਰ ਜਿਹੜੀਆਂ ਔਰਤਾਂ ਨੇ, ਉਹਨਾਂ ਦੇ ਕੋਲੋਂ ਕਿਵੇਂ ਇਹ ਗਲਤ ਕੰਮ ਕਰਵਾਇਆ ਜਾਂਦਾ ਹੈ। ਮਾਮਲਾ ਸਾਹਮਣੇ ਆਇਆ, ਵੱਡਾ ਖੁਲਾਸਾ ਹੋਇਆ, ਜਿੱਥੇ ਕਿ ਸੰਗਰੂਰ ਦੇ ਵਿੱਚ ਇਹ ਸਭ ਕੁਝ ਦੇਖਣ ਨੂੰ ਮਿਲਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਅ, ਜਿਸਮ ਫਰੋਸ਼ੀ ਦੇ ਧੰਦੇ ਦਾ ਖੁਲਾਸਾ ਹੋਇਆ, ਜਦੋਂ ਸਪਾ ਸੈਂਟਰ ਦੀ ਆੜ ਦੇ ਵਿੱਚ ਇਹ ਧੰਦਾ ਚਲਾਇਆ ਜਾ ਰਿਹਾ ਸੀ, ਕਾਲਾ ਕੰਮ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਜਿਹੜੀਆਂ ਇਹ ਮਜਬੂਰ ਔਰਤਾਂ ਨੇ ਉਹਨਾਂ ਨੂੰ ਇਸ ਧੰਦੇ ਦੇ ਵਿੱਚ ਅ, ਵਿੱਚ ਸੁੱਟਿਆ ਜਾਂਦਾ ਹੈ, ਧੱਸਿਆ ਜਾਂਦਾ ਹੈ ਤੇ ਨਾਲ ਦੀ ਨਾਲ ਉਹਨਾਂ ਦੀ ਮਜਬੂਰੀ ਦਾ ਫਾਇਦਾ ਚੁੱਕਿਆ ਜਾਂਦਾ ਹੈ। ਇਸ ਦੇ ਵਿਚਾਲੇ ਦੱਸ ਦਈਏ ਕਿ ਹੁਣ ਇਹ ਸੰਗਰੂਰ ਪੁਲਿਸ ਨੇ ਵੱਡੇ ਖੁਲਾਸੇ ਕਰਦੇ ਹੋਏ ਸਪਾ ਸੈਂਟਰ ਦੇ ਜਿਹੜੇ ਮੈਨੇਜਰ ਨੇ, ਉਹਨਾਂ ਦੇ ਜਿਹੜੇ ਅ, ਜਿਹੜਾ ਸਪਾ ਸੈਂਟਰ ਚਲਾਉਂਦਾ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਮਾਮਲਾ ਦਰਜ ਕਰ ਲਿਆ। ਦਰਅਸਲ ਪੁਲਿਸ ਗਸ਼ਤ ਤੇ ਸੀਗੀ ਤੇ ਉਸ ਦੌਰਾਨ ਕਿਸੇ ਨੇ ਗੁਪਤ ਸੂਚਨਾ ਦਿੱਤੀ ਕਿ ਸਪਾ ਸੈਂਟਰ ਦੀ ਆੜ ਦੇ ਅੰਦਰ ਇੱਥੇ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ ਹੈ ਤੇ ਜਿਹੜੀਆਂ ਮਜਬੂਰ ਔਰਤਾਂ ਨੇ ਉਹਨਾਂ ਨੂੰ ਗਾਹਕਾਂ ਦੇ ਅੱਗੇ ਪੇਸ਼ ਕੀਤਾ ਜਾਂਦਾ ਹੈ ਤੇ ਉਹਨਾਂ ਦੀ ਮਜਬੂਰੀ ਦਾ ਫਾਇਦਾ ਚੱਕਿਆ ਜਾਂਦਾ ਹੈ ਤੇ ਮਜਬੂਰ ਔਰਤਾਂ ਪੈਸੇ ਤੋਂ ਬੇਬਸ ਹੋ ਕੇ ਇਹ ਕਾਲਾ ਕੰਮ ਕਰਦੀਆਂ ਨੇ, ਜਿਸ ਤੋਂ ਬਾਅਦ ਪੁਲਿਸ ਨੂੰ ਜਦੋਂ ਸੂਚਨਾ ਮਿਲਦੀ ਹੈ ਤਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਵੱਡੇ ਖੁਲਾਸੇ ਹੋ ਜਾਂਦੇ ਨੇ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਦੂਸਰੇ ਪਾਸੇ ਗੱਲ ਕਰ ਲਈਏ ਤਾਂ ਇਹ ਮਾਮਲਾ ਹੁਣ ਕਾਫੀ ਭਖਿਆ ਹੋਇਆ ਹੈ। ਤਾਂ ਬਹੁਤ ਸਾਰੇ ਤੁਸੀਂ ਸਪਾ ਸੈਂਟਰ ਦੇਖੇ ਹੋਣਗੇ ਜਿੱਥੇ ਕਿ ਇਹ ਅ, ਆੜ ਦੇ ਵਿੱਚ, ਜਿੱਥੇ ਸਪਾ ਸੈਂਟਰ ਦੇ ਆੜ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ ਹੈ, ਕਾਲਾ ਧੰਦਾ ਕਰਕੇ ਲੋਕਾਂ ਨੂੰ ਜੋ ਹੈ ਆਪਣੀ ਠੱਗੀ ਦਾ ਤੇ ਨਾਲ ਦੀ ਨਾਲ ਭੋਲੇ ਭਾਲੇ ਲੋਕਾਂ ਦਾ, ਔਰਤਾਂ ਦਾ ਫਾਇਦਾ ਚੱਕ ਕੇ ਲੋਕਾਂ ਦੇ ਅੱਗੇ ਪੇਸ਼ ਕਰਕੇ ਆਪਣਾ ਧੰਦਾ ਚਲਾਉਂਦੇ ਨੇ ਇਹ ਲੋਕ। ਤਾਂ ਪੁਲਿਸ ਅਕਸਰ ਹੀ ਸਪਾ ਸੈਂਟਰਾਂ ਨੂੰ ਜੋ ਹੈ ਦਬੋਚਦੀ ਰਹਿੰਦੀ ਹੈ। ਪੁਲਿਸ ਸੈਂਟਰ ਜੋ ਹੈ ਪੁਲਿਸ ਦੀ ਰਡਾਰ ਤੇ ਹੀ ਰਹਿੰਦੇ ਨੇ। ਇਸੇ ਤਰੀਕੇ ਦੇ ਨਾਲ ਸੰਗਰੂਰ ਦੇ ਵਿੱਚ ਇੱਕ ਬਹੁ ਮੰਜ਼ਲੀ ਬਣਿਆ ਇੱਕ ਉਸ ਦੇ ਵਿੱਚ ਬਣਿਆ ਇੱਕ ਸਪਾ ਸੈਂਟਰ ਪੁਲਿਸ ਦੀ ਰਡਾਰ ਤੇ ਹੋ ਗਿਆ, ਜਦੋਂ ਕਿ ਉੱਥੇ ਖੁਲਾਸੇ ਹੋਏ ਕਿ ਔਰਤਾਂ ਦੀ ਮਜਬੂਰੀ ਦਾ ਫਾਇਦਾ ਚੱਕ ਕੇ ਉਹਨਾਂ ਦੇ ਕੋਲੋਂ ਇਹ ਧੰਦਾ ਕਰਵਾਇਆ ਜਾਂਦਾ ਸੀ ਤੇ ਪੁਲਿਸ ਨੇ ਅ, ਜਿਹੜਾ ਮਾਲਕ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ। ਬੇਹੱਦ ਵੱਡੀ ਤੇ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੇਹੱਦ ਹੀ ਵੱਡੀ ਖਬਰ ਹੈ। ਦੱਸ ਦਈਏ ਕਿ ਬਹੁਤ ਸਾਰੇ ਸਪਾ ਸੈਂਟਰਾਂ ਨੇ ਅਜਿਹੇ ਕਾਲੇ ਧੰਦੇ ਕੀਤੇ ਹੋਏ ਨੇ, ਚਲਾਏ ਹੋਏ ਨੇ, ਜਿਸ ਤੋਂ ਬਾਅਦ ਇਹਨਾਂ ਧੰਦਿਆਂ ਨੂੰ ਲਗਾਤਾਰ ਹੀ ਹੁਣ ਚਲਾਇਆ ਜਾਂਦਾ ਹੈ। ਤਾਂ ਬਹੁਤ ਹੀ ਮੰਦਭਾਗੀ ਖਬਰ ਹੀ ਕਹਿ ਸਕਦੇ ਆ, ਕਿਉਂਕਿ ਭੋਲੇ ਭਾਲੇ ਲੋਕਾਂ ਦਾ, ਔਰਤਾਂ ਦਾ ਮਜਬੂਰੀ ਦਾ ਫਾਇਦਾ ਚੱਕ ਕੇ ਉਹਨਾਂ ਨੂੰ ਇਸ ਕਾਲੇ ਧੰਦੇ ਦੇ ਵਿੱਚ ਸੁੱਟਿਆ ਜਾਂਦਾ ਹੈ, ਮਜਬੂਰੀ ਦਾ ਫਾਇਦਾ ਚੱਕਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਪੁਲਿਸ ਨੇ ਹੁਣ ਪੂਰੇ ਮਾਮਲੇ ਦੀ ਜਾਂਚ ਕਰ ਲਈ ਹੈ। ਤਾਂ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰਕੇ ਹੁਣ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇਗੀ, ਜਿਸ ਤੋਂ ਬਾਅਦ ਹੁਣ ਮੰਦਭਾਗੀ ਖਬਰ ਹੈ ਤੇ ਉਸ ਤੋਂ ਬਾਅਦ ਪੁਲਿਸ ਹੁਣ ਲਗਾਤਾਰ ਹੀ ਅਜਿਹੇ ਹੋਰ ਸਪਾ ਸੈਂਟਰਾਂ ਨੂੰ ਅ, ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ ਜਿੱਥੇ ਕਿ ਕਾਲੇ ਧੰਦੇ ਚੱਲਦੇ ਨੇ ਤੇ ਹੁਣ ਉੱਥੇ ਦੇ ਲੋਕਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ। ਅਹਿਮ ਖਬਰ ਹੈ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤੇ ਜੇਕਰ ਕਿਤੇ ਹੋਰ ਵੀ ਸਪਾ ਸੈਂਟਰ ਬਣਦੇ ਨੇ ਤਾਂ ਉੱਥੇ ਵੀ ਪੁਲਿਸ ਨੂੰ ਸੂਚਨਾ ਦਿਓ ਤਾਂ ਕਿ ਉਹ ਵੀ ਇੱਥੇ ਸਪਾ ਸੈਂਟਰਾਂ ਦੇ ਵਿੱਚ ਚੱਲਦੇ ਕਾਲੇ ਧੰਦੇ ਨੂੰ ਬੰਦ ਕਰਵਾਇਆ ਜਾਵੇ।